ਪਿੰਡ ਕਨੇਚ ਵਿੱਚ ਲੱਖਾਂ ਦਾ ਦਾਤਾ ਲਾਲਾਂ ਵਾਲਾ ਪੀਰ ਜੀ ਦਾ 21ਵਾਂ ਸੱਭਿਆਚਾਰਕ ਮੇਲਾ ਅਤੇ ਭੰਡਾਰਾ ਕਰਵਾਇਆ ਗਿਆ। ਇਸ ਮੌਕੇ ਮੁੱਖ ਸੇਵਾਦਾਰ ਬਾਬਾ ਬਲਵੰਤ ਸਿੰਘ ਜੀ ਘੋਲਾ ਸ਼ਾਹ ਜੀ ਅਤੇ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਪੀਰ ਬਾਬਾ ਲਾਲਾਂ ਵਾਲੇ ਪ੍ਰਬੰਧਕ ਕਮੇਟੀ ਦੇ ਪਿੰਡ ਕਨੇਚ ਦੇ ਨਗਰ ਨਿਵਾਸੀਆਂ ਤੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਦੱਸਿਆ ਕਿ ਪਿੰਡ ਕਨੇਚ ਵਿੱਚ ਕਬੱਡੀ ਅਤੇ ਦੌੜਾਂ ਵੀ ਕਰਵਾਈਆਂ ਗਈਆਂ ਤੇ ਜੇਤੂਆਂ ਨੂੰ ਬਣਦੇ ਵਾਜਬ ਇਨਾਮ ਵੀ ਦਿੱਤੇ ਗਏ। ਸੱਭਿਆਚਾਰ ਮੇਲੇ ਦੌਰਾਨ ਕਲਾਕਾਰਾਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਸਮੂਹ ਸੰਗਤਾਂ ਲਈ ਲੰਗਰ ਵੀ ਅਟੁੱਟ ਵਰਤਾਇਆ ਗਿਆ। ਆਓ ਵੇਖਦੇ ਹਾਂ ਇੱਕ ਰਿਪੋਰਟ।
ਤੈਨੂੰ ਭੇਦ ਫਕੀਰਾਂ ਦਾ ਆਇਆ ਨਾ, ਆਇਆ ਨਾ ਮਾਤਾ ਆਇਆ ਨਾ, ਤੈਨੂੰ ਭੇਦ ਫਕੀਰਾਂ ਦਾ ਆਇਆ ਨਾ। ਲੈ ਕੇ ਪੁੱਤਰ ਦੀ ਦਾਤ ਦੇਣੀ ਭੁੱਲ ਗਈ ਜ਼ਕਾਤ, ਲੈ ਕੇ ਪੁੱਤਰ ਦੀ ਦਾਤ ਦੇਣੀ ਭੁੱਲ ਗਈ ਜ਼ਕਾਤ, ਮੱਥਾ ਟੇਕਿਆ ਨਾ ਪੀਰ ਨੂੰ ਮਨਾਇਆ ਨਾ, ਆਇਆ ਨਾ ਮਾਤਾ ਆਇਆ ਨਾ, ਤੈਨੂੰ ਭੇਦ ਫਕੀਰਾਂ ਦਾ ਆਇਆ ਨਾ, ਆਇਆ ਨਾ ਮਾਤਾ ਆਇਆ ਨਾ, ਤੈਨੂੰ ਭੇਦ ਫਕੀਰਾਂ ਦਾ ਆਇਆ ਨਾ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕਨੇਚ ਵਿੱਚ 21ਵਾਂ ਸੱਭਿਆਚਾਰਕ ਮੇਲਾ ਜਿਹੜਾ ਕਿ ਪੀਰਾਂ ਦੇ ਦਰਬਾਰ ਤੇ, ਲੱਖ ਦਾਤਾ ਲਾਲਾਂ ਵਾਲੇ ਪੀਰ ਦੇ ਦਰਬਾਰ ਤੇ ਹੋ ਰਿਹਾ। ਇਹ ਬਾਬੇ ਘੋਲੇ ਸ਼ਾਹ ਜੀ ਦੀ ਸਰਪ੍ਰਸਤੀ ਹੇਠਾਂ ਹੋ ਰਿਹਾ। ਬਾਬਾ ਜੀ ਨਾਲ ਹੀ ਬੈਠੇ ਨੇ ਤੇ ਇਹਨਾਂ ਦਾ ਇਹ ਕੋਈ ਦਿਨ 15-20 ਦਿਨ ਪਹਿਲਾਂ, ਮਹੀਨਾ ਪਹਿਲਾਂ ਬਾਬਾ ਜੀ ਤਿਆਰੀ ਕਰਨ ਲੱਗ ਜਾਂਦੇ ਨਾ, ਤੇ ਇੱਥੇ ਵੀ ਸੰਗਤਾਂ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਇਸ ਕਰਕੇ ਬੜਾ ਵਧੀਆ ਮੇਲਾ ਹੋਇਆ ਤੇ ਸਾਰੇ ਕਲਾਕਾਰ ਇੱਥੇ ਗਾ ਕੇ ਜਾਂਦੇ ਆ ਤੇ ਲੋਕਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ। ਜਿਹੜੇ ਸੁੱਖ
ਕਿੰਨੇ ਕਲਾਕਾਰ ਅੱਜ ਪਹੁੰਚੇ ਨੇ?
ਅੱਜ 15-20 ਕਲਾਕਾਰ ਪਹੁੰਚੇ ਆ ਜੀ।
ਮਨਾਇਆ ਜਾਂਦਾ ਵਾ, ਕਿਹੜੀ ਤਰੀਕ ਨੂੰ ਮਨਾਇਆ ਜਾਂਦਾ?
ਇਹ 20 ਤੇ 21 ਤਰੀਕ ਨੂੰ ਆਉਂਦਾ ਜੀ।
ਹਾਂਜੀ, ਤੇ ਅੱਜ ਜਿਸ ਤਰ੍ਹਾਂ ਅਸੀਂ ਇਸ ਮੇਲੇ ਦੌਰਾਨ ਮਤਲਬ ਕਾਫੀ ਕਲਾਕਾਰ ਵੀ ਪਹੁੰਚੇ ਨੇ, ਤੇ ਕਿਸ ਤਰ੍ਹਾਂ ਮਤਲਬ ਇੱਥੇ ਜਿਹੜਾ ਮੇਲਾ ਭਰਿਆ ਜਾਂਦਾ ਵਾ?
ਹਾਂਜੀ, ਬਹੁਤ ਵਧੀਆ ਭਰਿਆ ਜਾਂਦਾ ਜੀ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੰਗਤ ਆਪੇ ਆਉਂਦੀ ਹੈ ਫਿਰ ਮੇਲੇ ਤੇ।
ਤੇ
ਕੱਲ੍ਹ ਕਬੱਡੀ ਦੇ ਮੈਚ ਸੀਗੇ, ਅੱਜ ਗਾਉਣ ਦਾ ਪ੍ਰੋਗਰਾਮ ਆ।
ਠੀਕ ਹੈ ਜੀ। ਤੇ ਇਸੇ ਮਤਲਬ ਜਿਸ ਤਰ੍ਹਾਂ ਪਿੰਡ ਕਨੇਚ ਦੀਆਂ ਵੀ ਸੰਗਤਾਂ ਆਈਆਂ ਨੇ, ਦੂਰ ਦਰਾਡੇ ਸੰਗਤਾਂ ਪਹੁੰਚੀਆਂ ਨੇ, ਕਿਸ ਤਰ੍ਹਾਂ ਦਾ ਮੈਸੇਜ ਹੈ ਤੁਹਾਡਾ?
ਹਾਂ, ਬਹੁਤ ਵਧੀਆ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸੰਗਤਾਂ ਜੁੜ ਕੇ ਰਹਿਣ। ਨਿਆਣਿਆਂ ਨੂੰ ਅਸੀਂ ਕੱਲ੍ਹ ਤੋਂ ਕਬੱਡੀ ਦੀਆਂ ਖੇਡਾਂ ਚਾਲੂ ਕੀਤੀਆਂ ਨੇ, ਮਾਲਕ ਦੀ ਕਿਰਪਾ ਰਹੀ ਅਗਲੇ ਸਾਲ ਫੇਰ ਕਰਾਵਾਂਗੇ। ਬੱਚੇ ਨਸ਼ਿਆਂ ਤੋਂ ਬਚੇ ਰਹਿਣ।
ਮੇਲਾ ਜੀ ਬਹੁਤ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਇਕੱਠ ਹੁੰਦਾ ਜੀ। ਬਾਬਾ ਘੁੱਲੇ ਸ਼ਾਹ ਜੀ ਹਰ ਸਾਲ ਕਬੱਡੀ ਦਾ ਮੈਚ ਵੀ ਹੁੰਦਾ, ਰਾਤ ਨੂੰ ਕਵਾਲੀਆਂ ਹੁੰਦੀਆਂ ਨੇ ਜੀ। ਇੰਨੀ ਸੰਗਤ ਮੈਂ ਦੱਸ ਨਹੀਂ ਸਕਦਾ, ਰਾਤ ਪੈਰ ਧਰਨ ਨੂੰ ਜਗ੍ਹਾ ਨਹੀਂ ਸੀ। ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦੇ ਚਰਨਾਂ 'ਚ ਆਉਂਦੀਆਂ ਨੇ। ਦੁੱਧ ਨਾਲ ਦੁੱਧ ਮਿਲਦਾ, ਪੁੱਤ ਬਣੇ ਪੁੱਤ, ਜੋ ਵੀ ਇੱਥੇ ਸਰਧਾ ਜੀ, ਹਰ ਇੱਕ ਦੀ ਸਰਧਾ ਪੂਰੀ ਹੁੰਦੀ ਆ ਬਾਬਾ ਜੀ ਦੇ ਜੀ।
ਇਹ ਕੀ ਦਰਬਾਰ ਦਾ ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਤੇ ਦਰਬਾਰ ਹੈ?
ਇਹ ਪਿੰਡ ਕਨੇਚ ਆ ਜੀ, ਬਾਬਾ ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਜਗ੍ਹਾ ਜੀ ਇਹ।
ਤੇ ਕਾਫੀ ਮਤਲਬ ਸੰਗਤਾਂ ਹੀ ਪਹੁੰਚੀਆਂ ਨੇ, ਕਿਸ ਤਰ੍ਹਾਂ ਦਾ ਮੈਸੇਜ ਹੈ?
ਮੈਸੇਜ ਇਹ ਹੈ ਵੀ ਜੋ ਵੱਧ ਤੋਂ ਵੱਧ ਸੰਗਤ ਆਉਣ ਜੀ, ਜੋ ਵੀ ਇੱਥੇ ਆਪਦੇ ਮਨੋਂ ਧਾਰਨਾ ਮੰਨੋ, ਹਰ ਇੱਕ ਚੀਜ਼ ਪੂਰੀ ਹੁੰਦੀ ਹੈ ਜੀ ਇੱਥੇ।